ਪਹਿਲਾਂ ਅਤੇ ਅੱਜ ਦੇ ਸਮੇਂ ਵਿੱਚ ਫਰਕ। ਪਹਿਲਾਂ ਵਿਆਹ ਵਿੱਚ ਘਰ ਦੀਆਂ ਔਰਤਾਂ ਖਾਣਾ ਬਣਾਉਂਦੀਆਂ ਸਨ ਅਤੇ ਨੱਚਣ ਵਾਲੇ ਬਾਹਰੋਂ ਆਉਂਦੇ ਸਨ। ਹੁਣ ਬਾਹਰੋਂ ਰਸੋਈਏ ਆਉਂਦੇ ਹਨ ਅਤੇ ਘਰ ਦੀਆਂ ਔਰਤਾਂ ਨੱਚਦੀਆਂ ਹਨ। ਪਹਿਲਾਂ ਲੋਕ ਘਰ ਦੇ ਦਰਵਾਜ਼ੇ 'ਤੇ ਇੱਕ ਆਦਮੀ ਨੂੰ ਠਹਿਰਾਉਂਦੇ ਸੀ ਤਾਂ ਕਿ ਕੋਈ ਕੁੱਤਾ ਨਾ ਅੰਦਰ ਵੜ ਸਕੇ। ਅੱਜ ਕੱਲ੍ਹ ਘਰ ਦੇ ਦਰਵਾਜ਼ੇ 'ਤੇ ਕੁੱਤਾ ਰੱਖਿਆ ਹੋਇਆ ਹੈ ਤਾਂ ਕਿ ਕੋਈ ਆਦਮੀ ਘਰ ਦੇ ਅੰਦਰ ਨਾ ਵੜ ਸਕੇ। ਪਹਿਲਾਂ ਮਨੁੱਖ ਘਰ ਦਾ ਖਾਣਾ ਖਾਂਦਾ ਸੀ ਅਤੇ ਘਰ ਦੇ ਬਾਹਰ ਟੋਇਲਟ ਜਾਂਦਾ ਸੀ। ਹੁਣ ਬਾਹਰ ਦਾ ਖਾਣਾ ਖਾਂਦਾ ਹੈ ਅਤੇ ਘਰ ਦੇ ਵਿੱਚ ਹੀ ਟੋਇਲਟ ਜਾਂਦਾ ਹੈ। ਪਹਿਲਾਂ ਮਨੁੱਖ ਸਾਈਕਲ ਚਲਾਉਂਦਾ ਸੀ ਅਤੇ ਗਰੀਬ ਸਮਝਿਆ ਜਾਂਦਾ ਸੀ। ਹੁਣ ਆਦਮੀ ਕਾਰ ਵਿੱਚ ਬੈਠ ਕੇ ਸਾਈਕਲ ਚਲਾਉਣ ਲਈ ਜਿੰਮ ਜਾਂਦਾ ਹੈ। ਪਹਿਲਾਂ ਘਰ ਵਿੱਚ ਇੱਕ ਟੀਵੀ ਹੁੰਦਾ ਸੀ ਅਤੇ ਸਾਰਾ ਪਰਿਵਾਰ ਇਕੱਠੇ ਬੈਠ ਕੇ ਦੇਖਦਾ ਸੀ। ਹੁਣ ਇਕੱਲੇ-ਇਕੱਲੇ ਕਮਰੇ ਵਿੱਚ LCD TV ਲੱਗੇ ਹਨ ਅਤੇ ਹੱਥ ਵਿੱਚ ਵੀ ਮੋਬਾਇਲ ਹਨ। ਪਹਿਲਾਂ ਘਰ ਕੱਚੇ ਹੁੰਦੇ ਸੀ ਅਤੇ ਲੋਕ ਸੱਚੇ ਹੁੰਦੇ ਸੀ। ਹੁਣ ਘਰ ਪੱਕੇ ਹੋ ਗਏ ਅਤੇ ਲੋਕ ਕੱਚੇ। ਪਹਿਲਾਂ ਦੇ ਜ਼ਮਾਨੇ ਵਿੱਚ ਦੁੱਖ ਵੰਡਣ ਨਾਲ ਘੱਟ ਹੁੰਦਾ ਸੀ, ਪਰ ਅੱਜ ਕੱਲ੍ਹ ਕੰਧ ਵੱਲ ਮੂੰਹ ਕਰਕੇ ਰੋ ਲਵੋ, ਪਰ ਦੁੱਖ ਨਾ ਕਿਸੇ ਨੂੰ ਦੱਸੋ। ਪਹਿਲਾਂ ਲੋਕ ਅਨਪੜ੍ਹ ਹੁੰਦੇ ਸੀ, ਪਰ ਸਿਆਣੇ ਬਹੁਤ ਹੁੰਦੇ ਸੀ। ਹੁਣ ਲੋਕਾਂ ਕੋਲ ਗਿਆਨ ਬਹੁਤ ਹੈ, ਪਰ ਅਕਲ ਬਿਲਕੁਲ ਨਹੀਂ। ਜੇਕਰ ਤੁਹਾਨੂੰ ਇਹ ਗੱਲਾਂ ਬਿਲਕੁਲ ਸੱਚੀਆਂ ਲੱਗੀਆਂ ਤੇ ਤੁਸੀਂ ਵੀ ਜ਼ਰੂਰ ਦੱਸਣਾ, ਪੁਰਾਣਾ ਸਮਾਂ ਸਹੀ ਸੀ ਜਾਂ ਅੱਜ ਦਾ ਸਮਾਂ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਔਰ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ।